ਦੋਸਤੋ, ਅੱਜ ਆਪਾਂ ਗੱਲ ਕਰਨ ਲੱਗੇ ਹਾਂ ਸਮੱਸਿਆ ਦੀ। ਸਮੱਸਿਆ ਇੱਕ ਦੀ ਨਹੀਂ, ਸਾਰਿਆਂ ਦੀ ਹੈ। ਜਿਵੇਂ ਕਿ ਮੈਂ ਤੁਹਾਨੂੰ ਇੱਕ ਨੁਕਤੇ ਰਾਹੀਂ ਸਮਝਾਉਣ ਦੀ ਕੋਸ਼ਿਸ਼ ਕਰਦਾ, ਜੇ ਤੁਹਾਡੇ ਦਿਮਾਗ ਦੇ ਵਿੱਚ ਇਹ ਚੀਜ਼ ਆ ਜਾਏ ਤਾਂ ਚੰਗੀ ਹੈ ਕਿ ਇੱਕ ਵਾਰੀ ਇੱਕ ਵਪਾਰੀ ਦੇ ਘਰ 'ਚ ਇੱਕ ਚੂਹਾ ਰਹਿੰਦਾ ਸੀ। ਤਾਂ ਵਪਾਰੀ ਨੇ ਸੋਚਿਆ ਕਿ ਮੇਰਾ ਕਾਫੀ ਨੁਕਸਾਨ ਕਰ ਰਿਹਾ ਹੈ। ਤਾਂ ਉਸ ਵਪਾਰੀ ਨੇ ਸ਼ਹਿਰ 'ਚ ਜਾ ਕੇ ਇੱਕ ਚੂਹੇਦਾਨੀ ਲੈ ਆਇਆ। ਚੂਹੇਦਾਨੀ ਲਿਆ ਕੇ ਘਰ 'ਚ ਉਹਨੇ ਚੂਹੇ ਨੂੰ ਫੜਨ ਵਾਸਤੇ ਆਪਣੀ ਘਰ ਵਾਲੀ ਨੂੰ ਦਿੱਤਾ। ਉਸ ਦੇ ਅੰਦਰ ਕੁਛ ਰੋਟੀ ਦਾ ਟੁਕੜਾ ਲਾ ਕੇ ਉਸਨੇ ਰੱਖ ਦਿੱਤਾ। ਤਾਂ ਜਦੋਂ ਉਸਨੂੰ ਪਤਾ ਲੱਗਿਆ ਚੂਹੇ ਨੂੰ ਕਿ ਮੇਰੇ ਵਾਸਤੇ ਇੱਕ ਇਹੋ ਜਿਹੀ ਮੇਰੇ ਵਾਸਤੇ ਖਤਰੇ ਦੀ ਨਿਸ਼ਾਨੀ ਲੈ ਆਇਆ ਕਿ ਮੈਨੂੰ ਇਸ ਨੂੰ ਫੜ ਕੇ ਸ਼ਾਇਦ ਮੈਨੂੰ ਕਿਤੇ ਦੂਰ ਬਾਹਰ ਛੱਡ ਦਿੱਤਾ ਜਾਵੇਗਾ। ਤਾਂ ਇਹ ਸਾਰਾ ਕੁਛ ਦੇਖ ਕੇ ਉਸ ਚੂਹੇ ਨੇ ਸਭ ਤੋਂ ਪਹਿਲਾਂ ਉਹ ਉਸ ਕੁੱਕੜ ਕੋਲ ਗਿਆ, ਮੁਰਗੇ ਕੋਲ ਗਿਆ ਕਿ ਭਾਈ ਸਾਹਿਬ, ਇਹ ਸਮੱਸਿਆ ਕਿ ਵਪਾਰੀ ਆਪਣੇ ਵਾਸਤੇ ਇੱਕ ਚੂਹੇਦਾਨੀ ਲੈ ਆਇਆ ਕਿ ਇਹ ਫੜ ਕੇ ਆਪਾਂ ਨੂੰ, ਮੈਨੂੰ ਮਾਰ ਦੂਗਾ। ਤਾਂ ਅੱਗੋਂ ਕੁੱਕੜ ਹੱਸ ਕੇ ਬੋਲਣ ਲੱਗਿਆ ਕਿ ਇਹ ਮੇਰੀ ਸਮੱਸਿਆ ਨਹੀਂ ਹੈ, ਇਹ ਤੇਰੀ ਸਮੱਸਿਆ ਹੈ, ਤੂੰ ਆਪੇ ਹੀ ਸਮਝ। ਉਸ ਤੋਂ ਬਾਅਦ ਉਹ ਕੁੱਕੜ ਕਬੂਤਰ ਕੋਲ ਗਿਆ। ਤਾਂ ਕਬੂਤਰ ਨੂੰ ਕਹਿਣ ਲੱਗਿਆ ਕਿ ਭਾਈ ਸਾਹਿਬ, ਵਪਾਰੀ ਹੈ ਜਿਹੜਾ, ਉਹ ਆਪਣੇ ਵਾਸਤੇ ਚੂਹੇਦਾਨੀ ਲੈ ਆਇਆ, ਤਾਂ ਇਸ ਵਿੱਚ ਮੈਨੂੰ ਢੱਕਣ ਵਾਸਤੇ ਲਿਆਇਆ ਹੈ ਤੇ ਇਹ ਆਪਣੇ ਵਾਸਤੇ, ਸਭ ਵਾਸਤੇ ਖਤਰਾ ਹੈ। ਤਾਂ ਕਬੂਤਰ ਕਹਿਣ ਲੱਗਿਆ ਕਿ ਇਹ ਮੇਰੀ ਸਮੱਸਿਆ ਨਹੀਂ ਹੈ, ਤੇਰੀ ਸਮੱਸਿਆ ਹੈ, ਤੂੰ ਆਪੇ ਹੀ ਨਜਿੱਠ। ਉਸ ਤੋਂ ਬਾਅਦ ਘਰ ਦੇ ਪਿਛਵਾੜੇ 'ਚ ਬੱਕਰਾ ਬੰਨ੍ਹਿਆ ਹੁੰਦਾ ਹੈ। ਤਾਂ ਉਸਨੇ ਸੋਚਿਆ ਸ਼ਾਇਦ ਬੱਕਰਾ ਮੇਰਾ ਕੋਈ ਹੱਲ ਕਰ ਦੂਗਾ। ਤਾਂ ਬੱਕਰੇ ਕੋਲ ਜਾ ਕੇ ਉਹ ਕਹਿਣ ਲੱਗਿਆ ਕਿ ਭਾਈ ਸਾਹਿਬ, ਜਿਹੜਾ ਆਪਣਾ ਸਰਦਾਰ ਹੈ ਜਾਂ ਵਪਾਰੀ ਹੈ, ਉਹ ਆਪਣੇ ਵਾਸਤੇ, ਮੇਰੇ ਵਾਸਤੇ ਚੂਹੇਦਾਨੀ ਲੈ ਆਇਆ, ਕੁੜਕਾ ਲੈ ਆਇਆ ਕਿ ਮੈਨੂੰ ਇਸ 'ਚ ਢੱਕ ਕੇ ਮੈਨੂੰ ਮਾਰ ਦਊਗਾ। ਤਾਂ ਬੱਕਰਾ ਹੱਸ ਕੇ ਬੋਲਿਆ ਕਿ ਇਹ ਚੂਹੇਦਾਨੀ ਦੀ ਸਮੱਸਿਆ ਹੈ ਜਿਹੜੀ, ਇਹ ਮੇਰੀ ਨਹੀਂ ਹੈ, ਇਹ ਤੇਰੀ ਸਮੱਸਿਆ ਹੈ, ਜਿਵੇਂ ਮਰਜ਼ੀ ਨਿਪਟ। ਤਾਂ ਜਿਹੜਾ ਚੂਹਾ ਸੀ, ਚੂਹਾ ਬੜਾ ਉਦਾਸ ਹੋਇਆ। ਤਾਂ ਕੀ ਹੋਇਆ ਕਿ ਉਸੇ ਹੀ ਰਾਤ ਚੂਹੇਦਾਨੀ ਦੇ ਅੰਦਰ ਜਦੋਂ ਉਹਦੀ ਘਰ ਵਾਲੀ ਨੇ ਉਹਦੇ ਅੰਦਰ ਟੁਕੜਾ ਲਾ ਕੇ ਰੱਖਿਆ, ਤਾਂ ਚੂਹੇ ਦੇ ਅੰਦਰ ਇੱਕ ਸੱਪ ਫਸ ਜਾਂਦਾ ਹੈ। ਤਾਂ ਹਨੇਰੇ ਦੇ ਅੰਦਰ ਵਪਾਰੀ ਦੀ ਘਰ ਵਾਲੀ ਕਹਿੰਦਾ ਕਿ ਸ਼ਾਇਦ ਚੂਹਾ ਫਸ ਗਿਆ ਹੈ। ਤਾਂ ਉਸਨੇ ਜਾ ਕੇ ਜਦੋਂ ਚੂਹੇਦਾਨੀ ਨੂੰ ਵਿੱਚੋਂ ਚੂਹਾ ਸਮਝ ਕੇ ਉਹਨੂੰ ਕੱਢਣ ਲੱਗਿਆ, ਤਾਂ ਸੱਪ ਨੇ ਉਹਦੇ ਡੰਸ ਮਾਰ ਲਿਆ, ਡੰਗ ਲਿਆ ਉਹਨੂੰ। ਤਾਂ ਉਹ ਜਿਹੜਾ ਵਪਾਰੀ ਸੀ, ਉਹ ਭੱਜਿਆ ਭੱਜਿਆ ਆਪਣੇ ਆਲੇ ਦੁਆਲੇ ਦੇ ਕਿਸੇ ਮਾਂਦਰੀ ਕੋਲ ਜਾਂ ਹਕੀਮ ਕੋਲ ਗਿਆ। ਤਾਂ ਉਹ ਕਹਿਣ ਲੱਗਿਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਮੇਰੀ ਘਰ ਵਾਲੀ ਦੇ ਸੱਪ ਨੇ ਡੰਗ ਮਾਰ ਲਿਆ ਹੈ। ਤਾਂ ਜਿਹੜਾ ਹਕੀਮ ਸੀ, ਉਹ ਕਹਿਣ ਲੱਗਿਆ ਕਿ ਇਸ ਨੂੰ ਕਬੂਤਰ ਦਾ ਸੂਪ ਦਿੱਤਾ ਜਾਵੇ ਤਾਂ ਇਹ ਠੀਕ ਹੋ ਜਾਵੇਗੀ। ਤਾਂ ਉਸਨੇ ਘਰੇ ਆ ਕੇ ਜਿਹੜਾ ਕਬੂਤਰ ਸੀ, ਕਬੂਤਰ ਦੀ ਉਹਨੇ ਧੌਣ ਮਰੋੜੀ ਔਰ ਪਤੀਲੇ ਦੇ ਵਿੱਚ ਉਹ ਰਿੰਨ੍ਹ ਰਿਹਾ ਸੀ। ਤਾਂ ਜਿਹੜਾ ਚੂਹਾ ਸੀ, ਚੂਹਾ ਦੇਖ ਰਿਹਾ ਸੀ ਸਾਰਾ ਕੁਛ। ਤਾਂ ਉਹ ਉਸ ਨੂੰ ਸੂਪ ਪਿਆਇਆ ਗਿਆ। ਤਾਂ ਜਦੋਂ ਆਲੇ ਦੁਆਲੇ ਰਿਸ਼ਤੇਦਾਰ ਹੋਰ ਭੈਣ ਭਰਾਵਾਂ ਨੂੰ ਪਤਾ ਲੱਗਿਆ ਤਾਂ ਉਹਦਾ ਪਤਾ ਲੈਣ ਵਾਸਤੇ ਆਇਆ। ਤਾਂ ਉਹਨਾਂ ਦੀ ਖਾਤਰਦਾਰੀ ਵਾਸਤੇ ਵਪਾਰੀ ਨੇ ਜਿਹੜਾ ਮੁਰਗਾ ਸੀ, ਉਹਦੀ ਧੌਣ ਮਰੋੜ ਕੇ ਤਾਂ ਉਹ ਪਤੀਲੇ ਦੇ ਅੰਦਰ ਰਿੰਨ੍ਹ ਕੇ ਉਹਨਾਂ ਨੂੰ ਆਪਣੇ ਰਿਸ਼ਤੇਦਾਰਾਂ ਦੀ ਆਓ ਭਗਤ ਕੀਤੀ। ਤਾਂ ਕੁਝ ਹੀ ਦਿਨਾਂ 'ਚ ਦੇਖਿਆ ਕਿ ਜਿਹੜੀ ਉਹਦੀ ਘਰ ਵਾਲੀ ਸੀ, ਉਹ 9 ਬਰ 9 ਠੀਕ ਹੋ ਗਈ। ਤਾਂ ਇਸੇ ਹੀ ਖੁਸ਼ੀ 'ਚ ਉਸ ਵਪਾਰੀ ਨੇ ਜਿਹੜਾ ਘਰ ਦੇ ਪਿਛਵਾੜੇ 'ਚ ਬੱਕਰਾ ਬੰਨ੍ਹਿਆ ਹੋਇਆ ਸੀ, ਤਾਂ ਉਸ ਨੂੰ ਹਲਾਲ ਕਰਕੇ ਤਾਂ ਉਹਦੀ ਦਾਵਤ ਦਿੱਤੀ ਗਈ। ਤਾਂ ਇਹ ਸਭ ਕੁਝ ਦੇਖਦੇ ਹੋਏ ਜਿਹੜਾ ਚੂਹਾ ਸੀ, ਚੂਹਾ ਬਹੁਤ ਦੂਰ ਵਗ ਗਿਆ ਸੀ ਉਸ ਵਕਤ ਤੱਕ। ਤਾਂ ਸਾਥੀਓ, ਮੇਰਾ ਕਹਿਣ ਦਾ ਮਤਲਬ ਹੈ ਕਿ ਜਿਹੜੀ ਕਿ ਸਮੱਸਿਆ ਕਿਸੇ ਨੂੰ ਦੱਸੀ ਜਾਵੇ, ਉਹ ਸਮੱਸਿਆ ਉਸ ਦੀ ਨਹੀਂ ਹੁੰਦੀ ਹੈ, ਉਹ ਸਮੱਸਿਆ ਨੂੰ ਸਮਝਣ ਦੀ ਆਪਾਂ ਕੋਸ਼ਿਸ਼ ਕਰਿਆ ਕਰੀਏ। ਮੇਰਾ ਕਹਿਣ ਦਾ ਮਤਲਬ ਹੈ ਕਿ ਜੋ ਕਿਸਾਨੀ ਸੰਘਰਸ਼ ਚੱਲ ਰਿਹਾ ਹੈ, ਇਹ ਕਿਸੇ ਇੱਕ ਦੀ ਸਮੱਸਿਆ ਨਹੀਂ ਹੈ, ਇਹ ਆਪਣੀ ਸਭ ਦੀ ਸਮੱਸਿਆ ਹੈ। ਇਸ ਵਿੱਚ ਵਪਾਰੀ ਵੀ ਆ ਜਾਂਦਾ ਹੈਗਾ, ਇਹ 'ਚ ਦੁਕਾਨਦਾਰ ਵੀ ਆ ਜਾਂਦਾ ਹੈਗਾ, ਇਹ 'ਚ ਸਰਵਿਸਮੈਨ ਵੀ ਆ ਜਾਂਦਾ ਹੈਗਾ, ਇਹ 'ਚ ਬਿਜ਼ਨਸਮੈਨ ਵੀ ਆ ਜਾਂਦਾ ਹੈਗਾ, ਇਹ 'ਚ ਮਜ਼ਦੂਰ ਵੀ ਆ ਜਾਂਦਾ ਹੈਗਾ, ਇਹ 'ਚ ਰੇਹੜੀ ਵਾਲਾ ਵੀ ਆ ਜਾਂਦਾ ਹੈਗਾ। ਜਦੋਂ ਤੱਕ ਆਪਾਂ ਕਿਸਾਨੀ ਨੂੰ ਸਮਝ ਕੇ ਇਸ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕਰਾਂਗੇ, ਤਾਂ ਸਮਝੋ ਕਿ ਆਪਣੇ ਇਹ ਸਾਰਿਆਂ ਦੀ ਸਮੱਸਿਆ ਹੈ। ਤਾਂ ਮੇਰੀ ਇੱਕੋ ਹੀ ਅਪੀਲ ਹੈ ਉਹਨਾਂ ਜਿਹੜੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਸੰਘਰਸ਼ ਵਾਸਤੇ ਦਿੱਲੀ ਬੈਠੇ ਸਨ, ਕਿਸਾਨ ਆਗੂਆਂ ਨੂੰ, ਜੋਗਿੰਦਰ ਸਿੰਘ ਉਗਰਾਹਾਂ, ਗੁਰਨਾਮ ਸਿੰਘ ਚੜੂਨੀ, ਰੁਲਦੂ ਸਿੰਘ ਮਾਨਸਾ ਅਤੇ ਹੋਰ ਵੱਖ-ਵੱਖ ਜਥੇਬੰਦੀਆਂ, ਕਿਸਾਨ ਮਜ਼ਦੂਰ ਜਥੇਬੰਦੀਆਂ, ਜਿੰਨੀਆਂ ਵੀ ਜਥੇਬੰਦੀਆਂ ਨੇ ਜਾਂ ਉਹ ਸਰਵਿਸ ਜਥੇਬੰਦੀਆਂ ਨੇ ਜਾਂ ਹੋਰ ਜਿੰਨੀਆਂ ਵੀ ਨੇ, ਤਾਂ ਸਾਨੂੰ ਕਿ ਸਾਨੂੰ ਇਕਜੁੱਟ ਹੋ ਕੇ ਕੱਲ੍ਹ ਨੂੰ 30 ਤਰੀਕ ਨੂੰ ਇਸ ਸਮਰਥਨ ਦਾ ਸਾਥ ਦੇਣਾ ਚਾਹੀਦਾ ਹੈ। ਸਾਨੂੰ ਖਨੌਰੀ ਬਾਰਡਰ ਤੇ ਪੂਰਾ ਸਮਰਥਨ ਦੇਣਾ ਚਾਹੀਦਾ ਹੈ ਔਰ ਆਪਣੇ ਆਪਣੇ ਸ਼ਹਿਰਾਂ 'ਚ ਸਾਰਾ ਕੁਝ ਬੰਦ ਕਰ ਦੇਣਾ ਚਾਹੀਦਾ ਹੈ। ਇਹ ਸਮੱਸਿਆ ਸਾਰੀ ਸਾਡੀ ਸਾਰਿਆਂ ਦੀ ਹੈ, ਇਕੱਲੇ ਇੱਕ ਦੀ ਨਹੀਂ ਹੈ। ਚੂਹੇ ਦੀ ਕਹਾਣੀ ਮੇਰਾ ਸੁਣਾਉਣ ਦਾ ਮਤਲਬ ਸਿਰਫ ਇੰਨਾ ਕੁ ਸੀ ਕਿ ਸਾਨੂੰ ਇਸ ਚੂਹੇ ਦੀ ਕਹਾਣੀ ਤੋਂ ਸਮਝ ਕੇ ਕਿਸਾਨਾਂ ਦੇ ਨਾਲ ਲੱਗ ਕੇ ਇਸ ਸਮੱਸਿਆ ਨੂੰ ਹੱਲ ਕਰਵਾਉਣਾ ਚਾਹੀਦਾ ਹੈਗਾ। ਮੌਕੇ ਦੀਆਂ ਸਰਕਾਰਾਂ, ਭਾਵੇਂ ਇੱਥੋਂ ਦੀ ਸਰਕਾਰ ਹੈ ਜਾਂ ਕੇਂਦਰ ਦੀ ਸਰਕਾਰ ਹੈ, ਜਿੱਥੇ ਵੀ ਜਿਸ ਦੀ ਕੋਈ ਪਹੁੰਚ ਹੈ, ਉਹਨਾਂ ਤੱਕ ਜਾ ਕੇ ਇਸ ਸਮੱਸਿਆ ਨੂੰ ਸਮਝਾਉਣ ਦੀ ਕੋਸ਼ਿਸ਼ ਕਰੋ। ਜੇਕਰ ਜ਼ਿਮੀਂਦਾਰ ਬਚ ਗਿਆ ਤਾਂ ਸਮਝ ਸਾਰੇ ਹੀ ਬਚ ਗਏ, ਭਾਵੇਂ 1 ਕਿੱਲੇ ਵਾਲਾ ਜ਼ਿਮੀਂਦਾਰ ਹੈਗਾ, ਭਾਵੇਂ 100 ਕਿੱਲੇ ਵਾਲਾ ਜ਼ਿਮੀਂਦਾਰ, ਜ਼ਿਮੀਂਦਾਰ ਤਾਂ ਜ਼ਿਮੀਂਦਾਰ ਹੀ ਹੈ। ਤਾਂ ਆਓ ਕੱਲ੍ਹ ਨੂੰ 1 ਤਰੀਕ, 30 ਤਰੀਕ ਨੂੰ ਆਪਾਂ ਨੂੰ ਕਿਸਾਨਾਂ ਦਾ ਪੂਰਾ ਸਮਰਥਨ ਦੇਣਾ ਚਾਹੀਦਾ ਹੈਗਾ। ਇਹ ਮੇਰੀ ਅਪੀਲ ਸਾਰੇ ਹੀ ਪੰਜਾਬ ਦੇ ਹਰ ਇੱਕ ਵਰਗ ਨੂੰ ਹੈ ਕਿ ਆਓ ਆਪਾਂ ਰਲ ਕੇ ਇਸ ਕੱਲ੍ਹ ਦਾ ਜਿਹੜਾ 30 ਤਰੀਕ ਦਾ ਹੈਗਾ, ਇਹਨੂੰ ਪੂਰਾ ਸਮਰਥਨ ਦੇ ਕੇ ਇਸ ਨੂੰ ਆਪਾਂ ਕਾਮਯਾਬ ਕਰੀਏ ਔਰ ਜਿਹੜੀ ਸੈਂਟਰ ਦੀ ਸਰਕਾਰਾਂ ਨੇ ਉਸ ਤੱਕ ਇਹਦੀ ਆਵਾਜ਼ ਪਹੁੰਚਣੀ ਚਾਹੀਦੀ ਹੈ। ਧੰਨਵਾਦ।